ਨਵੇਂ ਮੁੰਡਿਆਂ ਦੀ ਭਰਤੀ ਨੂੰ ਲੈ ਕੇ ਜਿਹੜੀ ਆਰਮੀ ਦੀ ਨਵੀਂ ਸਕੀਮ ਸੀ,
ਇਹ ਬਿਲਕੁਲ ਫੇਲਿਅਰ ਸਕੀਮ ਹੈ, ਇਹ ਬਿਲਕੁਲ ਕੋਈ ਨਹੀਂ।
ਇਹ
ਦੇਖੋ, ਮੇਰੀ ਗੱਲ ਸੁਣੋ, ਫੇਲਿਅਰ ਸਕੀਮ ਹੈ ਅਗਨੀਵੀਰ।
ਫੇਲੀਅਰ ਸਕੀਮ ਹੈ ਅਗਨੀਵੀਰ।
ਅਗਨੀਵੀਰ ਅਗਨੀਵੀਰ ਇਜ਼ ਸਾਡੇ ਮੇਰੇ ਟਾਈਮ ਜਦ ਮੈਂ ਜੁਆਇਨ ਕੀਤਾ, ਮੇਰਾ ਲਾਂਸ ਨਾਇਕ ਗਿਆਰਾਂ ਸਾਲ ਦੀ ਸਰਵਿਸ ਦਾ ਹੁੰਦਾ ਸੀ, ਹੌਲਦਾਰ ਅਠਾਰਾਂ ਸਾਲ ਦੀ ਔਰ ਇੱਕੀ ਸਾਲ ਦਾ ਤਾਂ ਜ- ਨ- ਨਾਇਬ ਸੂਬੇਦਾਰ ਬਣ ਜਾਂਦਾ ਸੀ। ਉਦੋਂ ਜਮਾਦਾਰ ਕਹਿੰਦੇ ਸੀ ਅਸੀਂ ਉਹਨਾਂ ਨੂੰ। ਔਰ ਤੁਸੀਂ ਆ ਚਾਰ ਸਾਲ ਦੇ ਵਿੱਚ ਤੁਸੀਂ ਇਹ ਇਹ ਤਾਂ ਅਸੀਂ ਇਹਨਾਂ ਨੂੰ ਤਾਂ ਯੰਗ ਸੋਲਜਰਸ ਕਹਿੰਦੇ ਸੀ ਪਲਟਨ 'ਚ। ਇਹਨਾਂ ਨੂੰ ਚਾਹੇ ਉਹਨਾਂ ਦੀ ਟ੍ਰੇਨਿੰਗ ਇੱਕ ਸਾਲ ਦੀ ਹੋਵੇ ਇਨ ਦ ਸੈਂਟਰ, ਜਿਹੜੇ ਜਿਹੜਾ ਜਾ ਕੇ ਤੁਸੀਂ ਸਿੱਖਦੇ ਹੋ ਪਲਟਨ 'ਚ, ਉਹ ਉਹ- ਜੈਸੇ ਮੈਂ ਚਾਰ ਸਾਲ ਟ੍ਰੇਨਿੰਗ ਕੀਤੀ ਹੈ ਆਈਐਮਏ ਐਂਡ ਐਨਡੀਏ।
ਤੁਸੀਂ ਗੱਲ ਕੀਤੀ ਪ੍ਰਧਾਨ ਮੰਤਰੀ ਨਾਲ?
ਤੁਹਾਡਾ ਖਿਆਲ ਮੈਨੂੰ ਜਾ ਕੇ ਜਦ ਮੈਂ ਉੱਥੇ ਪਹੁੰਚਿਆ ਆਪਣੀ ਪਲਟਨ 'ਚ, ਸਾਡੇ ਸੀਓ ਨੇ ਸਾਡੇ ਪਿੱਪ ਲਾਤੇ, ਸਾਡੇ ਰੈਂਕ ਲਾਤਾ ਔਰ ਮੈਨੂੰ ਐਲਐਮਜੀ ਟੂ ਤੋਂ ਸ਼ੁਰੂ ਕੀਤਾ, ਸਾ- ਸਾਰਿਆਂ ਨੂੰ ਪਲਟੂਨ ਦੇਤੀ। You start as L M G two, you start as L M G one, then you are section commander, then you are platoon havildar, then you are then you are platoon commander. ਔਰ ਛੇ ਮਹੀਨੇ ਇਹ ਕਰਾਉਂਦੇ ਰਹੇ ਰਗੜਾ। ਉਦੋਂ ਤੁਹਾਨੂੰ ਪਤਾ ਲੱਗਦਾ ਜਵਾਨਾਂ ਨਾਲ। ਉੱਥੇ ਤਾਂ ਤੁਹਾਡੇ ਉਸਤਾਦ ਤੁਹਾਨੂੰ ਸਿਖਾਉਂਦੇ ਨੇ ਨਾ, ਬਟ ਇੱਥੇ ਜਦ ਤੁਸੀਂ ਜਵਾਨਾਂ ਨਾਲ ਇੰਟਰੈਕਸ਼ਨ, ਉਹਨਾਂ ਦੀ ਪ੍ਰੋਬਲਮ, ਉਹਨਾਂ ਦੀ ਫੈਮਿਲੀ ਦੀ ਪ੍ਰੋਬਲਮ, ਇਸ ਇਹ ਇਹ ਇਸ਼ੂ ਇਹ ਕੀ ਸਿੱਖ ਲੈਣਗੇ? ਚਾਰ ਚਾਰ ਸਾਲ 'ਚ ਕੀ ਕਰ ਲੈਣਗੇ?
ਤੁਸੀਂ ਗੱਲ ਗੱਲ ਕੀਤੀ ਪ੍ਰਾਈਮ ਮਿਨਿਸਟਰ ਨਾਲ, ਡਿਫੈਂਸ ਮਿਨਿਸਟਰ?
ਮੈਂ ਮੈਂ ਇਹ ਡਿਫੈਂਸ ਮਿਨਿਸਟਰ ਨਾਲ ਜ਼ਰੂਰ ਕੀਤੀ। I said, "I don't agree with this." Government policy ਹੈ, ਬਣਾਤੀ ਉਹਨਾਂ ਨੇ। ਬਟ ਆ ਹੁਣ ਕੱਲ੍ਹ ਮੈਂ ਦੇਖੀ ਹੈ ਤਸਵੀਰ ਕਿਤੇ ਇੱਕ ਅਖਬਾਰ 'ਚ, ਤਿੰਨ ਅਗਨੀਵੀਰ ਮਰ ਗਏ। ਤੇ ਮਰੇ ਨਾ ਜਾਂ how how are they going? They are not trained. ਚਾਰ ਸਾਲ ਦੀ ਸਰਵਿਸ ਨਾਲ ਤੁਸੀਂ ਉਹਨਾਂ ਨੂੰ ਪਾ ਦਿਓ ਅ, ਪਾਕਿਸਤਾਨੀਆਂ ਦੇ ਖਿਲਾਫ, ਜਿਹੜੇ ਉੱਥੇ ਤਗੜੇ ਵੈਲ ਟ੍ਰੇਨਡ ਬੰਦੇ ਨੇ, ਮਰਨੇ ਹੀ ਸੀ ਬੰਦਿਆਂ ਨੇ, ਨ- ਮੁੰਡਿਆਂ ਨੂੰ ਮਰਵਾ ਦੇਣਾ। ਅੱਛਾ, ਫਿਰ ਤੁਸੀਂ ਇੱਕੀ ਸਾਲ ਦੀ ਸਰਵਿਸ 'ਚ ਇਹਨਾਂ ਨੂੰ ਖਤਮ ਕਰ ਦਿਓ। ਸੋਲਾਂ ਸਾਲ 'ਚ ਆ ਜਾਂਦੇ ਨੇ, ਇੱਕੀ ਸਾਲ ਭੇਜ ਦਿੰਦੇ ਹੋ ਘਰ। ਟ੍ਰੇਨਡ ਸੋਲਜਰਸ ਕੀ ਕਰਨਗੇ ਜਾ ਕੇ? ਕੋਈ ਟੈਰਰਿਸਟ ਗੈਂਗ ਟੈਰਰਿਸਟ ਗੈਂਗ ਦੇ ਵਿੱਚ ਤੁਸੀਂ ਜੁਆਇਨ ਕਰ ਲਓਗੇ? ਕੀ ਕਰਨਗੇ ਇੱਥੇ? ਕੋਈ ਇੱਕੀ ਸਾਲ ਦਾ ਐਕਸ ਸਰਵਿਸਮੈਨ ਨੂੰ ਕੌਣ ਲਊਗਾ ਨੌਕਰੀ 'ਚ? ਫਿਰ ਕਿ ਇਹ ਇਹ ਬਿਸ਼ਨੋਈ ਵਰਗੇ ਇਹਨਾਂ ਨੂੰ ਪਕੜ ਲੈਣਗੇ।